ਵੱਖ-ਵੱਖ ਇਲਾਕਿਆਂ ਵਿੱਚੋਂ ਸੰਗਤਾਂ ਸਤਿਗੁਰ ਦੇ ਦਰਿਆਵਾਂ ਵਾਸਤੇ ਪਹੁੰਚ ਰਹੀਆਂ ਨੇ ਇਹ ਸੰਗਤਾਂ ਦੇ ਵਿੱਚ ਦੱਲੇ ਪਿੰਡ ਦਾ ਰਹਿਣ ਵਾਲਾ ਇੱਕ ਬ੍ਰਾਹਮਣ ਉਹ ਵੀ ਸਤਿਗੁਰ ਦੀ ਸ਼ਰਨ ਵਿੱਚ ਪਹੁੰਚਿਆ ਦੋਵੇਂ ਹੱਥ ਜੋੜ ਕੇ ਸਤਗੁਰ ਦੇ ਚਰਨਾਂ ਤੇ ਨਮਸਕਾਰ ਕੀਤੀ ਤੇ ਸੰਗਤ ਬੈਠ ਗਿਆ ਜੀ ਜਦੋਂ ਦੀਵਾਨ ਦੀ ਸਮਾਪਤੀ ਹੋਈ ਇਹ ਬ੍ਰਾਹਮਣ ਸਤਗੁਰ ਦੇ ਚਰਨਾਂ ਵਿੱਚ ਦੋਵੇਂ ਹੱਥ ਜੋੜ ਕੇ ਖਲੋ ਗਿਆ ਅਖੰਡਕ ਸਤਗੁਰੂ ਤੁਹਾਨੂੰ ਇੱਕ ਬੇਨਤੀ ਕਰਨੀ ਹੈ ਗੁਰੂ ਅੰਗਦ ਦੇ ਪਿਤਾ ਜੀ ਅੱਖ ਲਗੇ ਦੱਸੋ ਬ੍ਰਹਮਣ ਜੀ ਕੀ ਕਹਿਣਾ ਚਾਹੁੰਦੇ ਹੋ ਸਤਿਗੁਰੂ ਤੇਰੇ ਗੁਰਸਿੱਖਾਂ ਦਾ ਸੰਗ ਹੋਇਆ ਤੇ ਮੇਰੇ ਅੰਦਰ ਵੀ ਇੱਕ ਚਾਹ ਪੈਦਾ ਹੋ ਗਿਆ ਭਗਤੀ ਦਾ ਗੁਰਸਿੱਖਾਂ ਦੀ ਸੰਗਤ ਹੋਈ ਨਾਮ ਜਪਣ ਵਾਲਿਆਂ ਦੀ ਸੰਗਤ ਹੋਈ ਤੇ ਮੇਰੇ ਅੰਦਰ ਵੀ ਨਾਮ ਜਪਣ ਦਾ ਚਾਹ ਪੈਦਾ ਹੋ ਗਿਆ ਸਤਿਗੁਰੂ ਸਤਿਗੁਰੂ ਕਿਰਪਾ ਕਰੋ ਜਾਤ ਦਾ ਅਭਿਮਾਨ ਕਈ ਵਾਰ ਬਹੁਤ ਤੰਗ ਕਰਦਾ ਹੈ ਹੁਣ ਧਿਆਨ ਦਿਓ ਸਤ ਸੰਗਿਓ ਸਤਿਗੁਰੂ ਜਾਤ ਦਾ ਅਭਿਮਾਨ ਬਹੁਤ ਤੰਗ ਕਰਦਾ ਹੈ ਪਾਪ ਜਾਤ ਦੀ ਹਉਮੈ ਬੜੀ ਤੰਗ ਕਰਦੀ ਹੈ ਇਹ ਬ੍ਰਾਹਮਣ ਕੌਣ ਸੀ ਇਹ ਬ੍ਰਾਹਮਣ ਸੀ ਭਾਈ ਜੂਦ ਉਹ ਅੰਗਰ ਦੇ ਪਿਤਾ ਜੀ ਆਖਣ ਲੱਗੇ ਭਾਈ ਜੋਧ ਜੀ ਜੇ ਜਾਤ ਦਾ ਅਭਿਮਾਨ ਤੰਗ ਕਰਦਾ ਹੈ ਫਿਰ ਇੱਕ ਕੰਮ ਕਰੋ ਨਿਮਰਤਾ ਦੇ ਨਾਲ ਸੰਗਤ ਦੀ ਸੇਵਾ ਕਰਿਆ ਕਰੋ ਤੇ ਸੇਵਾ ਕਰਦਿਆਂ ਕਰਦਿਆਂ ਯਤਨ ਕਰਨਾ ਹੈ ਨਾਲ ਨਾਲ ਸ਼ਬਦ ਦਾ ਅਭਿਆਸ ਕਰਨਾ ਹੈ ਸਤਿਵਚਨ ਸਤਗੁਰ ਜੀ ਇਹ ਭਾਈ ਜੋਧ ਜੀ ਸਤਿਗੁਰ ਜੀ ਦਾ ਹੁਕਮ ਮੰਨ ਕੇ ਲੰਗਰ ਦੀ ਸੇਵਾ ਕਰਨ ਵਾਸਤੇ ਚਲੇ ਗਏ ਲੰਗਰ ਦੇ ਵਿੱਚ ਮਾਤਾ ਖੀਵੀ ਜੀ ਸਾਰਾ ਲੰਗਰ ਦਾ ਪ੍ਰਬੰਧ ਕਰਦੇ ਨੇ ਇਹ ਭਾਈ ਜੋਧ ਜਾ ਕੇ ਮਾਤਾ ਖੀਵੀ ਜੀ ਨੂੰ ਮਿਲਿਆ ਤੁਹਾਨੂੰ ਪਤਾ ਹੈ ਸਤ ਸੰਗਿਓ ਮਾਤਾ ਖੀਵੀ ਦਾ ਸੁਭਾਅ ਬਹੁਤ ਹੀ ਮਿੱਠ ਬੋਲਰਾ ਸੀ ਮਾਤਾ ਖੀਵੀ ਜੀ ਨੇ ਭਾਈ ਜੋਤ ਜੀ ਨੂੰ ਮਾਵਾ ਵਾਲਾ ਪਿਆਰ ਦਿੱਤਾ ਆਖਿਆ ਪੁੱਤਰ ਇਹ ਗੁਰਨਾਨਕ ਦਾ ਘਰ ਹੈ ਬਹੁਤ ਵੱਡਾ ਘਰ ਹੈ ਜਿਹੜਾ ਵੀ ਨਿਮਰਤਾ ਦੇ ਨਾਲ ਗੁਰਨਾਨਕ ਦੇ ਘਰ ਵਿੱਚ ਆਉਂਦਾ ਹੈ ਸੰਗਤ ਦੀ ਸੇਵਾ ਕਰਦਾ ਹੈ ਗੁਰਨਾਨਕ ਉਹਨੂੰ ਬਹੁਤ ਖੁਸ਼ੀਆਂ ਦਿੰਦੇ ਨੇ ਇਹਨੇ ਸੰਗਤ ਦੀ ਸੇਵਾ ਸ਼ੁਰੂ ਕਰਤੀ ਜੀ ਹੋ ਲੰਗਰ ਦੇ ਵਿੱਚ ਸੇਵਾ ਕਰਦਾ ਜੀ ਪ੍ਰਸ਼ਾਦੇ ਵਰਤਾਉਂਦਾ ਹੈ ਸਬਜੀ ਵਰਤਾਉਂਦਾ ਹੈ ਤੇ ਲੰਗਰ ਵੀ ਲੰਗਰ ਵਿੱਚੋਂ ਆਪ ਛਕਦਾ ਹੈ ਹਰ ਵੇਲੇ ਸੇਵਾ ਕਰਦਾ ਹੈ ਸੇਵਾ ਕਰਦਿਆਂ ਕਰਦਿਆਂ ਕਈ ਵਾਰ ਫਿਰ ਜਾਤ ਦਾ ਅਭਿਮਾਨ ਤੰਗ ਕਰਦਾ ਹੈ ਫਿਰ ਅੰਦਰੋਂ ਹਉਮੈ ਬੋਲਦੀ ਹੈ ਕੀ ਬੋਲਦੀ ਹਉਮੈ ਉਹ ਜੋਦ ਤੂੰ ਤਾਂ ਬ੍ਰਾਹਮਣ ਵਾ ਤੇਰੇ ਤਾਂ ਅੱਗੇ ਪਿੱਛੇ ਕਈ ਸੇਵਾਦਾਰ ਨੇ ਸੇਵਾ ਕਰਨ ਵਾਲੇ ਤੂੰ ਇੱਥੇ ਸੰਗਤਾਂ ਦੀ ਸੇਵਾ ਕਰਦਾ ਪਿਆ ਜਾਤ ਦਾ ਅਭਿਮਾਨ ਫਿਰ ਤੰਗ ਕਰਦਾ ਜੀ ਹੁਣ ਭਾਈ ਜੋਧ ਸੋਚਦਾ ਕੀ ਕਰਾਂ ਜਾਤ ਦਾ ਅਭਿਮਾਨ ਸੇਵਾ ਕਰਦੇ ਆ ਵੀ ਤੰਗ ਕਰੀ ਜਾ ਰਿਹਾ ਮੈਨੂੰ ਹੁਣ ਭਾਈ ਜੋਧ ਜੀ ਨੇ ਕੀ ਕੀਤਾ ਸਤ ਸੰਗਿਓ ਲੰਗਰ ਵਿੱਚੋਂ ਲੰਗਰ ਛਕਣਾ ਬੰਦ ਕਰ ਦਿੱਤਾ ਹੋ ਲੰਗਰ ਕਿੱਥੋਂ ਛਕਦੇ ਨੇ ਭਾਈ ਜੋਧ ਜੀ ਜਦੋਂ ਸੰਗਤਾਂ ਲੰਗੜ ਛੱਕ ਕੇ ਜਿਸ ਜਗ੍ਹਾ ਤੇ ਝੂਠੇ ਪੱਤਲ ਸੁੱਟਦੀਆਂ ਨੇ ਨਾ ਜਦੋਂ ਸੰਗਤਾਂ ਚਲੇ ਜਾਂਦੀਆਂ ਨੇ ਭਾਈ ਯੋਧ ਉਹ ਝੂਠੇ ਪੱਤਲ ਜਦ ਚੁੱਕਦਾ ਨਾ ਉਹ ਝੂਠੇ ਪਤਲਾਂ ਦੇ ਵਿੱਚੋਂ ਫਿਰ ਚਿਰੀ ਚੋਗਾ ਛੱਕਦਾ ਹੈ ਭਾਵ ਸੰਗਤਾਂ ਦੀ ਝੂਠ ਛੱਕਦਾ ਹੈ ਭਾਈ ਯੋਧ ਇਸੇ ਤਰ੍ਹਾਂ ਕਈ ਦਿਨ ਬੀਤ ਗਏ ਹੁੰ ਦਿਨ ਰਾਤ ਭਾਈ ਯੋਧ ਸੇਵਾ ਕਰਦਾ ਹੈ ਇੱਕ ਦਿਨ ਕੋਈ ਗੁਰਸਿੱਖਾਂ ਨੇ ਵੇਖ ਲਿਆ ਭਾਈ ਯੋਧ ਦੀ ਸੰਗਤਾਂ ਦੇ ਝੂਠ ਛੱਕਦੇ ਨੇ ਜਾ ਕੇ ਗੁਰੂ ਅੰਗਦ ਦੇਵ ਜੀ ਦੇ ਚਰਨਾਂ ਦੇ ਬੇਨਤੀ ਕੀਤੀ ਹੈ ਧੰਨ ਗੁਰੂ ਅੰਗਦ ਦੇ ਪਿਤਾ ਜੀ ਤੁਹਾਡਾ ਸਿੱਖ ਭਾਈ ਯੋਧ ਦਿਨ ਰਾਤ ਬੜੀ ਸੇਵਾ ਕਰਦਾ ਹੈ ਅਸੀਂ ਆਪਣੀਆਂ ਅੱਖਾਂ ਦੇ ਨਾਲ ਵੇਖਿਆ ਮਹਾਰਾਜ ਅਸੀਂ ਆਪਣੀਆਂ ਅੱਖੀਆਂ ਨਾਲ ਵੇਖਿਆ ਮਹਾਰਾਜ ਦਿਨ ਰਾਤ ਸੇਵਾ ਕਰਦਾ ਹੈ ਪਰ ਲੰਗਰ ਤੋਂ ਲੰਗਰ ਨਹੀਂ ਸ਼ੱਕਦਾ ਵੀ ਲੰਗਰ ਕਿੱਥੋਂ ਸ਼ੱਕਦਾ ਹੈ ਸਤਿਗੁਰੂ ਆਖਣ ਲੱਗੇ ਸਤਿਗੁਰੂ ਉਹ ਤਾਂ ਚਿੜੀ ਜੋਗਾ ਸ਼ੱਕਦਾ ਹੈ ਭਾਲ ਸੰਗਤਾਂ ਨੇ ਝੂਠ ਸ਼ੱਕਦਾ ਹੈ ਅੱਜ ਆਗੇ ਗੁਰੂ ਅੰਗਦ ਦੇ ਪਿਤਾ ਜੀ ਮੌਜ ਦੇ ਵਿੱਚ ਐਦਰੋਂ ਪਾਯੂਦ ਸਤਿਗੁਰ ਦੇ ਚਰਨਾਂ 'ਚ ਬੇਨਤੀਆਂ ਕਰਦਾ ਹੇ ਗੁਰੂ ਅੰਗਦ ਦੇ ਪਿਤਾ ਜੀ ਗਰੀਬ ਨਿਵਾਜ ਕਿਰਪਾ ਕਰੋ ਮੇਰੇ ਅੰਦਰੋਂ ਜਾਤ ਦਾ ਅਦਵਾਨ ਖਤਮ ਹੋ ਜਾਵੇ ਮੇਰਾ ਹੌਮੇ ਵਾਲਾ ਰੋਗ ਸਤਿਗੁਰੂ ਦੂਰ ਕਰੋ ਇਹ ਅਰਦਾਸਾਂ ਪਿਆ ਕਰਦਾ ਇੱਧਰ ਇੱਧਰਾਂ ਗੁਰੂ ਅੰਗਦ ਦੇ ਪਿਤਾ ਜੀ ਅੱਜ ਆਪ ਚੱਲ ਕੇ ਲੰਗਰ ਵਿੱਚ ਪਹੁੰਚੇ ਜਦੋਂ ਲੰਗਰ 'ਚ ਪਹੁੰਚੇ ਜਾ ਕੇ ਗੁਰੂ ਅੰਗਦ ਦੇ ਪਿਤਾ ਜੀ ਦੇ ਭਾਈ ਜੋਧ ਦੀ ਬਾਹ ਫੜ ਲਈ ਸਤ ਸੰਗੀਆਂ ਵੇਖਿਓ ਐਦਾਂ ਬਾਹ ਫੜ ਲਈ ਬਾਹ ਫੜ ਕੇ ਧੰ ਗੁਰੂ ਅੰਗਦ ਦੇ ਪਿਤਾ ਜੀ ਇੱਕ ਸਾਈਡ ਤੇ ਲੈ ਗਏ ਭਾਈ ਜੋਧ ਜੀ ਨੂੰ ਜਦੋਂ ਸਾਈਡ ਤੇ ਲੈ ਗਏ ਸਤਗੁਰ ਜੀ ਨੇ ਆਪਣੇ ਕੋਲ ਬਿਠਾਇਆ ਇੱਕ ਸਿੱਖ ਨੂੰ ਇਸ਼ਾਰਾ ਕੀਤਾ ਭਾਈ ਪ੍ਰਸ਼ਾਦੇ ਵਾਲਾ ਥਾਲ ਲੈ ਕੇ ਆਓ ਉਹ ਸਿੱਖ ਸ਼ਾਦਾ ਲੈ ਕੇ ਆਇਆ ਜੀ ਸਤਿਗੁਰੂ ਜੀ ਨੇ ਉਹ ਥਾਲ ਦੇ ਵਿੱਚੋਂ ਆਪਣੇ ਮੁਬਾਰਕ ਹੱਥਾਂ ਦੇ ਨਾਲ ਇੱਕ ਗ੍ਰਾਈ ਤੋਰੀ ਪਾਉ ਰੋਟੀ ਦੀ ਬੁਲਕੀ ਤੋਰੀ ਤੋੜ ਕੇ ਨਾਲ ਸਬਜੀ ਲਾਈ ਸਤਿਗੁਰੂ ਜੀ ਨੇ ਤੇ ਭਾਈ ਯੋਧ ਨੂੰ ਸਤਿਗੁਰੂ ਬੜੇ ਪਿਆਰ ਵਿੱਚ ਅੱਖ ਲੈ ਕੇ ਕਹਿੰਦੇ ਭਾਈ ਯੋਧ ਗੁਰਨਾਨਕ ਜੀ ਦੇ ਪਿਆਰ ਤੇ ਬੋਲ ਵਾਹਿਗੁਰੂ ਸੰਗਤ ਵੀ ਬੋਲੇ ਉਹ ਭਾਈ ਯੋਧ ਗੁਰਨਾਣਕ ਦੇ ਪਿਆਰ ਵਿੱਚ ਬੋਲ ਵਾਹਿਗੁਰੂ ਜਦੋਂ ਭਾਈ ਜੋਧ ਨੇ ਵਾਹਿਗੁਰੂ ਆਖਿਆ ਸਤਗੁਰੂ ਆਖਿਆ মুখ ਖੋਲ ਜਦੋਂ মুখ ਖੋਲਿਆ ਨਾਲ ਹੀ ਸਤਗੁਰੂ ਨੇ ਆਪਣੇ ਮੁਬਾਰਕ ਹੱਥਾਂ ਦੇ ਨਾਲ ਭਾਈ ਜੋਧ ਦੇ ਮੁਖ 'ਚ ਉਗੜਾਈ ਪਾ ਦਿੱਤੀ ਭਾਈ ਜੋਧ ਦੇ ਮੁਖ ਵਿੱਚ ਉਹ ਰੋਟੀ ਦੀ ਬੁਰਕੀ ਜਦੋਂ ਪਾਈ ਸਤਸੰਗਿਓ ਭਾਈ ਜੋਤ ਦੇ ਅੰਦਰ ਗੁਰਮਖੋ ਏਦਾਂ ਮਹਿਸੂਸ ਹੋਇਆ ਜਿਵੇਂ ਨਾਮ ਦੀ ਵਰਖਾ ਸ਼ੁਰੂ ਹੋ ਗਈ। ਨਾਮ ਦਾ ਮੀਂਹ ਪੈਣਾ ਸ਼ੁਰੂ ਹੋ ਗਿਆ। ਕਿਉਂ? ਸਤਗੁਰ ਨੇ ਆਪਣੇ ਮੁਬਾਰਕ ਹੱਥਾਂ ਦੇ ਨਾਲ ਜਦੋਂ ਗਰਾਈ ਪਾਈ ਗੁਰਮਖੋ ਸਤਗੁਰ ਨੇ ਉਹ ਮੁਬਾਰਕ ਹੱਥ ਦੇ ਨਾਲ ਅੱਜ ਭਾਈ ਜੋਤ ਦੇ ਮੁਖ 'ਚ ਗਰਾਈ ਪਾਈ ਜਿਹੜਾ ਮੁਬਾਰਕ ਹੱਥ ਸਾਰੇ ਸ੍ਰਿਸ਼ਟੀ ਨੂੰ ਰੋਜੀ ਦੇ ਰਿਹਾ ਹੈ। ਸਾਰੇ ਸ੍ਰਿਸ਼ਟੀ ਨੂੰ ਸਤਗੁਰ ਜੀ ਦਾ ਹੱਥ ਰੋਜੀ ਦੇ ਰਿਹਾ ਹੈ। ਅੱਜ ਜਦੋਂ ਆਪਣੇ ਮੁਬਾਰਕ ਹੱਥ ਦੇ ਨਾਲ ਸਤਗੁਰੂ ਨੇ ਭਾਈ ਜੋਧ ਦੇ ਮੁਖ 'ਚ ਗਰਾਈ ਪਾਈ ਤੇ ਭਾਈ ਜੋਧ ਦੇ ਅੰਦਰ ਨਾਮ ਦੀ ਵਰਥਾ ਸ਼ੁਰੂ ਹੋ ਗਈ ਨਾਮ ਦਾ ਮੀ ਪਹਿਣਾ ਸ਼ੁਰੂ ਹੋ ਗਿਆ ਤੇ ਸਤਗੁਰੂ ਦੀ ਅੱਖ ਲੈ ਕੇ ਭਾਈ ਜੋਧ ਜੀ ਅੱਜ ਤੋਂ ਬਾਅਦ ਚਿਰੀ ਜੋਗਾ ਨਹੀਂ ਸਕਣਾ ਸੰਗਤ ਦੀ ਝੂਠ ਨਹੀਂ ਸਕਣੀ ਲੰਗਰ 'ਚ ਸੇਵਾ ਵੀ ਕਰੋ ਲੰਗਰ 'ਚ ਸੇਵਾ ਵੀ ਕਰਨੀ ਹੈ ਸੇਵਾ ਵੀ ਕਰੋ ਨਾਲ ਫਿਰ ਲੰਗਰ ਤੋਂ ਪ੍ਰਸ਼ਾਦਾ ਵੀ ਛਕਣਾ ਹੈ ਹੁਣ ਭਾਈ ਯੋਧ ਜੀ ਲੰਗਰ ਤੇ ਸੇਵਾ ਕਰਦੇ ਨੇ ਨਾਲ ਲੰਗਰ ਤੋਂ ਹੀ ਪ੍ਰਸ਼ਾਦਾ ਛਕਦੇ ਨੇ ਇੱਕ ਦਿਨ ਭਾਈ ਯੋਧ ਜੀ ਪ੍ਰਸ਼ਾਦਾ ਛਕ ਰਹੇ ਨੇ ਤੇ ਕੋਈ ਪ੍ਰੇਮੀ ਕੋਈ ਗੁਰਮਖ ਕੋਲੋਂ ਲੰਗਿਆ ਤੇ ਮਜ਼ਾਕ ਵਿੱਚ ਆਖਿਆ ਪਿਆਰ ਵਿੱਚ ਆਖਣ ਲੱਗਾ ਇੱਕ ਪਿਆਰ ਭਰਿਆ ਮਜ਼ਾਕ ਕੀਤਾ ਕਹਿੰਦਾ ਭਾਈ ਯੋਧ ਜੀ ਅੱਗੇ ਤਾਂ ਤੁਸੀਂ ਚਿਰੀ ਜੋਗਾ ਖਾਂਦੇ ਸੀ ਹੁਣ ਚਿਰੀ ਜੋਗਾ ਨਹੀਂ ਖਾਂਦੇ ਤੁਸੀਂ ਅੱਗੋਂ ਭਾਈ ਜੋਧ ਜੀ ਨੇ ਦੋਵੇਂ ਹੱਥ ਜੋੜਨੇ ਆਖਣ ਲੱਗੇ ਭਾਈ ਜੀ ਮੇਰੇ ਵੀਰ ਜੀ ਅੱਗੇ ਅੰਦਰ ਝੂਠਾ ਸੀ ਅੱਗੇ ਹੌਮੇ ਦੇ ਨਾਲ ਅੰਦਰ ਝੂਠਾ ਸੀ ਅੰਦਰ ਜੂਠ ਸੀ ਝੂਠ ਨੂੰ ਮੈਂ ਝੂਠ ਛਕਾਉਂਦਾ ਸਾਂ ਹੁਣ ਗੁਰੂ ਜੀ ਨੇ ਕਿਰਪਾ ਕੀਤੀ ਹੈ ਸ਼ਬਦ ਦੇ ਨਾਲ ਫਿਰਦਾ ਪਵਿੱਤਰ ਹੋ ਗਿਆ ਫਿਰਦਾ ਸੁੱਚਾ ਹੋ ਗਿਆ ਹੁਣ ਸੁੱਚੇ ਨੂੰ ਮੈਂ ਸੁੱਚਾ ਭੋਜਨ ਸ਼ਿਕਾਉਣਾ ਹੈ ਗੱਜ ਕੇ ਆਖੋ ਸਤਨਾਮ ਪਹਿਲਾਂ ਅੰਦਰ ਹੋਮੇ ਰੂਪੀ ਝੂਠ ਸੀ ਜਾਤ ਦਾ ਅਭਿਮਾਨ ਸੀ ਇਸ ਕਰਕੇ ਝੂਠ ਨੂੰ ਮੈਂ ਝੂਠ ਛਕਾਉਂਦਾ ਹਾਂ ਹੁਣ ਗੁਰੂ ਜੀ ਨੇ ਕਿਰਪਾ ਕੀਤੀ ਹੈ ਮੇਰੇ ਸਾਈ ਨੇ ਮੇਰੇ ਪਿਤਾ ਧੰਗ ਗੁਰ ਅੰਗਦ ਜੀ ਨੇ ਕਿਰਪਾ ਕਰਕੇ ਅੰਦਰ ਪਵਿੱਤਰ ਕਰ ਦਿੱਤਾ ਹੈ ਫਿਰਦਾ ਸ਼ੁੱਧ ਕਰ ਦਿੱਤਾ ਹੈ ਫਿਰਦਾ ਸੁੱਚਾ ਕਰ ਦਿੱਤਾ ਹੈ ਇਸ ਕਰਕੇ ਮੈਂ ਸੁੱਚੇ ਨੂੰ ਸੁੱਚਾ ਭੋਜਨ ਸਿਖਾਉਣਾ ਹਾਂ ਸਤ ਸੰਗਿਓ ਫਿਰ ਭਾਈ ਜੋਤ ਜੀ ਦਾ ਪਿਆਰ ਦੇਖ ਕੇ ਭਾਈ ਗੁਰਦਾਸ ਜੀ ਨੇ ਆਪਣੀ 11ਵੀਂ ਵਾਰ ਤੇ 15ਵੀਂ ਪੌੜੀ 'ਚ ਫਿਰ ਇਹ ਜ਼ਿਕਰ ਕੀਤਾ ਕਿਉਂ ਸਤਸੰਗਿਓ ਭਾਈ ਜੋਤ ਦਾ ਜੀਵਨ ਇਹੋ ਜਿਹਾ ਬਣ ਗਿਆ ਸੀ ਲੋਕ ਭਾਈ ਜੋਤ ਜੀ ਨੂੰ ਦੇਵਤਾ ਆਖਦੇ ਸਨ ਦੇਵਤਾ ਪਰ ਦੇਵਤੇ ਵਾਲੇ ਗੁਣ ਗੁਰਮਖੋ ਲੋਕ ਭਾਈ ਜੋਤ ਜੀ ਨੂੰ ਦੇਵਤਾ ਕਹਿੰਦੇ ਸਨ ਕਿ ਭਾਈ ਜੋਤ ਜੀ ਦੇਵਤੇ ਨੇ ਗੁਣ ਸ਼ੁਭ ਗੁਣ ਆਗੇ ਸਨ ਭਾਈ ਜੋਤ ਵਿੱਚ ਤੇ ਭਾਈ ਗੁਰਦਾਸ ਜੀ ਆਪਣੀਆਂ ਵਾਰਾਂ 'ਚ ਭਾਈ ਜੋਤ ਗੁਰ ਸਿੱਖ ਦਾ ਜ਼ਿਕਰ ਕਰਦੇ ਨੇ ਕੀ ਕਹਿੰਦੇ ਭਾਈ ਗੁਰਦਾਸ ਜੀ 11ਵੀਂ ਵਾਰ ਤਾਂ 15ਵੀਂ ਪੌੜੀ ਵਿੱਚ ਕੀ ਕਹਿੰਦੇ ਜੋਤ ਰਸੋਈਆ ਦੇਵਤਾ ਕੀ ਕਹਿੰਦੇ ਜੋਤ ਰਸੋਈਆ ਰਸੋਈਆ ਮੇਲੇ ਲੰਗਰੀ ਲੰਗਰ ਤੇ ਸੇਵਾ ਕਰਨ ਵਾਲਾ ਜੋਤ ਰਸੋਈਆ ਦੇਵਤਾ